ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜੋ ਕਿ ਪਿੰਡ ਕੋਟਲੇ ਵਿੱਚ 1 ਨੰਬਰ ਵਾਰਡ ਆ ਜਿਹੜੀ, ਉਹਦਾ ਫੈਸਲਾ ਅੱਜ ਅਸੀਂ ਸਰਬਸੰਮਤੀ ਨਾਲ ਨੌਜਵਾਨ ਚੁਣਿਆ ਹੈ। ਰਣਜੀਤ ਸਿੰਘ ਜੀ ਨੂੰ ਇੱਥੇ ਚੁਣਿਆ ਗਿਆ, ਨੌਜਵਾਨ ਆ ਜਿਹੜਾ ਇਹ ਪੰਚ ਬਣਾਇਆ ਗਿਆ। 1 ਨੰਬਰ ਵਾਰਡ ਵਿੱਚ ਪਿੰਡ ਕੋਟਲੇ ਦੀ ਜੋ ਪੰਚਾਇਤ ਹੈ, ਉਹਦਾ ਸੰਮਤੀ ਨਾਲ ਇਹ ਮੁੰਡਾ ਨੌਜਵਾਨ ਪੰਚ ਚੁਣਿਆ ਗਿਆ ਸੰਮਤੀ ਦੇ ਨਾਲ। ਸਾਰੇ ਦੇਖੋ, ਸਾਰੇ ਬੈਠੇ ਆ, ਸਾਰੇ ਵਾਰਡ ਵਾਲੇ ਬੈਠੇ ਨੇ, ਭੈਣਾਂ ਬੀਬੀਆਂ ਬੈਠੀਆਂ ਸਾਡੀਆਂ ਇੱਧਰ, ਸਾਰੇ ਨੌਜਵਾਨ ਜਿੰਨੇ ਬੈਠੇ ਆ ਇਹ ਸਾਰੇ ਦੇਖੋ ਬੈਠੇ ਆ ਇੱਥੇ। ਪਿੰਡ ਕੋਟਲੇ ਦੇ ਇਸ ਨੌਜਵਾਨ ਨੂੰ, ਇਸ ਰਣਜੀਤ ਸਿੰਘ ਨੌਜਵਾਨ ਨੂੰ ਪੰਚ ਚੁਣਿਆ ਗਿਆ। ਸਾਡੇ ਚਾਚਾ ਜੀ ਗਿਆਨ ਸਿੰਘ ਬੈਠੇ ਆ, ਪਹਿਲਾਂ ਹੀ ਪੰਚ ਇਹ ਕਈ ਸਾਲ ਪੰਚਾਇਤ 'ਚ ਲਾ ਚੁੱਕੇ ਆ। ਤੇ ਇੱਧਰ ਬੈਠੇ ਆ ਮੱਖਣ ਸਿੰਘ ਜੀ, ਇਹ ਵੀ ਪੰਚਾਇਤ 'ਚ ਪੰਚ ਰਹਿ ਚੁੱਕੇ ਆ। ਜਿਹੜੀ ਸਾਰੇ ਦੀ ਮੌਜੂਦਗੀ ਦੇ ਵਿੱਚ ਨੌਜਵਾਨ ਖੜ੍ਹੇ ਆ ਇੱਧਰ, ਸਾਰੇ ਸਾਡੇ ਬਜ਼ੁਰਗ ਬੈਠੇ ਆ, ਹੋਰ ਜਿੰਨੇ ਵੀ ਸਾਡੇ ਬਜ਼ੁਰਗ ਬੈਠੇ ਆ, ਨੌਜਵਾਨੀ ਗਿਣਤੀ ਵਿੱਚ ਖੜ੍ਹੀ ਆ। ਸਾਡੀ ਵਾਰਡ ਦਾ 1 ਨੰਬਰ ਦਾ ਉਰੇ ਇਕੱਠ ਹੋਇਆ, ਰਣਜੀਤ ਸਿੰਘ ਨੂੰ ਪੰਚ ਚੁਣਿਆ ਗਿਆ ਇੱਥੇ। ਤੇ ਹੁਣ ਇਹਦਾ ਅਸੀਂ ਸਰੋਪਾ ਪਾ ਕੇ ਇਹਨੂੰ ਤੇ ਸਨਮਾਨਿਤ ਕਰਨਾ, ਇਹਨੂੰ ਸਨਮਾਨਿਤ ਦਿੱਤਾ ਜਾਏਗਾ ਰਣਜੀਤ ਸਿੰਘ ਨੂੰ, ਤੇ ਸਰੋਪਾ ਪਾ ਦਿੱਤਾ ਜਾਏਗਾ ਹੁਣ। ਤੇ ਗਿਆਨੀ ਜੀ ਨੂੰ ਫੜਾਓ ਸਰੋਪਾ। ਤੇ ਹੁਣ ਸਾਡੇ ਜੋ ਕਿ ਪਿੰਡ ਦੇ ਵੀ ਇੱਕ ਇਹ ਗਿਆਨੀ ਨੇ, ਗਿਆਨੀ ਜੀ ਨੇ ਇਹ, ਹਾਂ, ਗਿਆਨੀ ਜੀ ਸਰੋਪਾ ਪਾਉਣਗੇ ਇਹਨਾਂ ਨੂੰ। ਤੇ ਜੈਕਾਰਾ ਛੱਡਣਾ ਸਾਰਿਆਂ ਨੇ, ਬੋਲੇ ਸੋ ਨਿਹਾਲ। ਲਓ ਜੀ, ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ ਹੈ ਤੇ ਕੱਲ੍ਹ ਨੂੰ ਇਹਦੇ ਫਾਰਮ ਭਰਾ ਦਿੱਤੇ ਜਾਣਗੇ ਸੰਮਤੀ ਵਾਲੇ। ਬੜੀ ਖੁਸ਼ੀ ਦੀ ਗੱਲ ਹੈ ਤੇ ਸਾਰਿਆਂ ਨੇ ਸੰਮਤੀ ਦੇ ਨਾਲ ਬਹੁਤ ਵਧੀਆ ਇਹ ਪੰਚ ਚੁਣਿਆ। ਇਹ ਬੇਨਤੀ ਹੈ ਪਿੰਡ ਕੋਟਲੇ, ਦੇਖੋ ਸਾਰੀ ਵਾਰਡ ਸਾਡੀ ਬੈਠੀ ਹੈ, 1 ਨੰਬਰ ਵਾਰਡ ਦੇ ਭੈਣਾਂ, ਮਾਵਾਂ, ਬਜ਼ੁਰਗਾਂ ਸਾਰੀਆਂ ਬੈਠੀਆਂ ਨੇ ਤੇ ਸੰਮਤੀ ਨਾਲ ਰਣਜੀਤ ਸਿੰਘ ਨੂੰ ਸਰਪੰਚ ਚੁਣ ਲਿੱਤਾ ਗਿਆ ਜੀ। ਇੰਨੀਆਂ ਬੇਨਤੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।